OneIndia Punjabi ਤੇ ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਜੁੜ ਚੁੱਕੇ ਨੇ। ਵਲਟੋਹਾ ਸਾਹਿਬ, OneIndia Punjabi ਤੇ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਜੀ, thank you.
Valtoha ਸਾਹਿਬ, ਇੱਕ ਮੈਟਰ ਲੰਘੇ ਕੱਲ੍ਹ ਤੋਂ ਉੱਠ ਰਿਹਾ ਹੈ, ਰਾਹੁਲ ਗਾਂਧੀ ਰਮਦਾਸ ਜਾਂਦੇ ਨੇ ਤੇ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੂੰ ਸਰੋਪਾ ਭੇਟ ਕਰ ਦਿੱਤਾ ਜਾਂਦਾ ਹੈ। ਇਸ ਸਾਰੇ ਮੈਟਰ ਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ, ਜੇ ਤੇ ਬਤੌਰ ਸਿੱਖ ਮਹਿਸੂਸ ਕਰੋਗੇ ਤੇ ਬੜਾ ਵੱਡਾ ਬੱਜਰ ਗੁਨਾਹ ਦਿਸਦਾ ਹੈ, ਤੇ ਜੇ ਦਲੀਲਾਂ ਦੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰੋਗੇ ਤੇ ਜਿਸ ਤਰ੍ਹਾਂ ਆਮ ਜਨਤਾ ਕਰਦੀ ਹੈ ਜੀ, ਉਹਦੀ ਦਾਦੀ ਨੇ ਕੀਤਾ ਸੀਗੀ ਜੀ, ਉਹਨੇ ਸਜ਼ਾ ਭੁਗਤ ਲਈ ਜੀ, ਇਹਦਾ ਕੀ ਗੁਨਾਹ ਆ? ਉਹ ਤੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦਾ ਜੀ, ਤੇ ਮੱਥਾ ਟੇਕਣ ਤੇ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਆ, ਤੇ ਮੇਰੇ ਖਿਆਲ ਚੌਥੇ ਕੇ ਪੰਜਵੇਂ ਦਿਨ ਇੰਦਰਾ ਗਾਂਧੀ ਆ ਗਈ ਸੀ। ਔਰ ਅੱਜ ਤੱਕ 41 ਸਾਲਾਂ ਦੇ ਵਿੱਚ ਗਾਂਧੀ ਪਰਿਵਾਰ ਨੇ, ਸੋਨੀਆ ਗਾਂਧੀ ਨੇ ਔਰ ਰਾਹੁਲ ਗਾਂਧੀ ਨੇ ਆਪਣੀ ਦਾਦੀ ਨੂੰ ਗਲਤ ਨਹੀਂ ਆਖਿਆ ਵੀ ਉਹਨੇ ਬੱਜਰ ਗੁਨਾਹ ਕੀਤਾ ਆ, ਉਹਨੇ ਪਾਪ ਕੀਤਾ ਆ, ਉਹਨੇ ਗਲਤ ਕੀਤਾ ਆ ਤੇ ਅਸੀਂ ਉਹਦੀ ਮਾਫੀ ਮੰਗਦੇ ਹਾਂ। ਅੱਜ ਵੀ ਉਹ ਕਹਿੰਦਾ ਕਿ ਮੇਰੀ ਦਾਦੀ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਹੈ, ਮੇਰੀ ਦਾਦੀ ਨੇ ਦੇਸ਼ ਵਾਸਤੇ, ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਇੱਕ ਲਾਸਾਨੀ ਜਿਹੜਾ ਆ ਰੋਲ ਨਿਭਾਇਆ ਹੈ। ਉਹ ਤੇ ਆਪਣੀ ਦਾਦੀ ਦੀਆਂ ਤਾਰੀਫਾਂ ਕਰਦਾ ਹੈ। ਹਾਂਜੀ, ਦਾਦੀ ਨੂੰ ਜਸਟੀਫਾਈ ਕਰਦਾ ਆ, ਉਹਦੇ ਕਰਮ ਨੂੰ ਜਸਟੀਫਾਈ ਕਰਦਾ ਆ। ਆਪਦੀ ਦਾਦੀ ਨੂੰ ਸ਼੍ਰੀ ਦਰਬਾਰ ਸਾਹਿਬ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਸਤੇ ਵੀ ਦੋਸ਼ੀ ਨਹੀਂ ਕਹਿੰਦਾ, ਤੇ ਦਿੱਲੀ ਦੀ ਗਲੀਆਂ ਦੇ ਵਿੱਚ ਸਿੱਖਾਂ ਦੇ ਹੋਏ ਕਤਲੇਆਮ, ਕੋਹ ਕੋਹ ਕੇ ਮਾਰੇ ਸਿੱਖਾਂ ਤੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ ਛੋਟੇ ਛੋਟੇ ਬੱਚਿਆਂ ਤੇ ਧੀਆਂ ਭੈਣਾਂ ਦੀ ਰੋਲੀ ਗਈ ਇੱਜ਼ਤ, ਤੇ ਦਿੱਲੀ ਦੇ ਵਿੱਚ ਵਸਦੀ ਹੋਈ ਵਿਧਵਾ ਕਲੋਨੀ, ਕਦੀ ਉਹਨੇ ਕਿਹਾ ਕਿ ਮੇਰੇ ਬਾਪ ਨੇ ਗਲਤ ਕੀਤਾ ਹੈ, ਮੇਰੇ ਬਾਪ ਨੇ ਪਾਪ ਕੀਤਾ ਹੈ, ਮੇਰੇ ਬਾਪ ਦੇ ਹੱਥ ਸਿੱਖਾਂ ਦੇ ਨਿਰਦੋਸ਼ ਮਾਸੂਮ ਸਿੱਖਾਂ ਦੇ ਖੂਨ ਨਾਲ ਰੰਗੇ ਹੋਏ ਆ। ਪਤਾ ਨਹੀਂ ਇੱਥੇ ਮਤਲਬ ਪਤਾ ਨਹੀਂ ਕਿੱਥੋਂ ਆਉਂਦੇ ਆ, ਕੋਈ ਕਿਸੇ ਤਰ੍ਹਾਂ ਦੀ ਉਦਾਹਰਨ ਦਿੰਦਾ ਆ। ਜੇ ਸਿੱਖ ਰੌਲਾ ਨਾ ਪਾਉਂਦੇ ਤੇ ਅੱਜ ਸੱਜਣ ਕੁਮਾਰ ਪਤਾ ਨਹੀਂ ਕਿਸ ਪੋਜੀਸ਼ਨ 'ਚ ਬੈਠਾ ਹੁੰਦਾ।
ਤੇ ਬਿਠਾਇਆ ਵੀ ਸੀ ਇਹਨਾਂ ਨੇ। ਜਗਦੀਸ਼ ਟਾਈਟਲਰ ਪਤਾ ਨਹੀਂ ਕਿੱਡੀ ਵੱਡੀ ਸ਼ਕਤੀ ਬਣ ਕੇ ਬੈਠਾ ਹੁੰਦਾ, ਜਿਹਦੇ ਖੂਨ 'ਚ ਹੱਥ ਰੰਗੇ ਸੀ। ਕਦੀ ਜਹਾਂਗੀਰ ਦੀ ਉਦਾਹਰਨ ਦੇਣ ਲੱਗ ਪੈਂਦੇ ਹੈ। ਜਹਾਂਗੀਰ ਨੇ ਤੇ ਚੰਦੂ ਫੜ ਕੇ ਹਵਾਲੇ ਕੀਤਾ ਸੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ। ਕਦੀ ਬਹਾਦਰ ਸ਼ਾਹ ਦੀ ਉਦਾਹਰਨ ਦੇਣ ਲੱਗ ਪੈਂਦੇ ਹੈ, ਉਹਨੇ ਤੇ ਔਰੰਗਜ਼ੇਬ ਫੜ ਕੇ ਕਿਲੇ 'ਚ ਕੈਦ ਕੀਤਾ ਸੀਗਾ।
ਪਰ ਅੱਜ ਵਲਟੋਹਾ ਸਾਹਿਬ ਉਹੀ ਸਿੰਘ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਰਾਜਮਾਨ ਨੇ ਤੇ ਉਹੀ ਸਿਆਸੀ ਲੀਡਰ ਨੇ ਜਿਨ੍ਹਾਂ ਦੇ ਪੁਰਖਿਆਂ ਦੇ ਹੱਥ ਖੂਨ ਦੇ ਨਾਲ ਰੰਗੇ ਨੇ, ਤੇ ਉਹਨਾਂ ਨੂੰ ਹੀ ਸਰੋਪੇ ਪਾਏ ਜਾ ਰਹੇ ਆ। ਇੱਥੇ ਆ ਕੇ ਹੈਰਾਨੀ ਹੁੰਦੀ ਹੈ ਜੀ।
ਨਹੀਂ, ਹੈਰਾਨੀ ਤੇ ਦੇਖੋ, ਮੈਂ ਪਹਿਲੀ ਗੱਲ ਕੀਤੀ ਹੈ ਕਿ ਜਿਹੜਾ ਤੇ ਸਿੱਖੀ ਜਜ਼ਬੇ ਦੇ ਨਾਲ, ਸਿੱਖੀ ਭਾਵਨਾਵਾਂ ਦੇ ਨਾਲ ਓਤ ਪੋਤ ਹੈ, ਇਹ ਸਭ ਕੁਝ ਚੁੱਭਦਾ ਆ। ਉਹਦੇ ਵਾਸਤੇ ਜੋ ਕੁਝ ਵੀ ਕੱਲ ਬਾਬਾ ਬੁੱਢਾ ਜੀ ਦੇ ਜਿਹੜੀਆਂ ਸਮਾਧਾਂ ਨੇ ਗੁਰਦੁਆਰਾ ਰਮਦਾਸ ਵਿਖੇ, ਉੱਥੇ ਜੋ ਕੁਝ ਵੀ ਜਿਸ ਤਰੀਕੇ ਨਾਲ ਉੱਥੇ ਮਾਣ ਸਨਮਾਨ ਕੀਤਾ ਗਿਆ ਰਾਹੁਲ ਗਾਂਧੀ ਦਾ, ਉਹਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ, ਉਹਨੂੰ ਸਿਰੋਪਾਉ ਦਿੱਤਾ ਗਿਆ। ਜਿੱਥੋਂ ਤੱਕ ਮੈਂ ਨੋਟ ਕਰ ਰਿਹਾ ਸੀਗਾ, ਜਿਸ ਤਰ੍ਹਾਂ ਦੀ ਵੀਡੀਓ ਸਾਹਮਣੇ ਆਈ ਹੈ ਕਿ ਸ਼ਾਇਦ ਉਹਨੂੰ ਜੰਗਲੇ ਦੇ ਅੰਦਰ ਵਾੜ ਕੇ ਸਰੋਪਾ ਦਿੱਤਾ ਗਿਆ। ਹੈਰਾਨੀ ਦੀ ਗੱਲ ਹੈ।
ਜੀ।
ਅਸਲ 'ਚ ਕੀ ਹੈ ਕਿ ਇੱਕ ਕੁਲਵਿੰਦਰ ਸਿੰਘ ਨਾਂ ਦਾ ਸਾਬਕਾ ਅਰਦਾਸੀਆ ਹੈ ਸ਼੍ਰੀ ਦਰਬਾਰ ਸਾਹਿਬ ਦਾ, ਉਹਨੂੰ ਇੰਦਰਾ ਗਾਂਧੀ ਦਾ ਬਹੁਤ ਜ਼ਿਆਦਾ ਪਿਆਰ ਆ। ਉਸੇ ਨੇ ਅਰਦਾਸ ਕੀਤੀ ਹੈ ਤੇ ਉੱਥੇ ਉਹ ਜਿਹੜਾ ਗ੍ਰੰਥੀ ਸਿੰਘ ਆ, ਕੌਣ ਆ, ਕਿਹੜਾ ਆ ਜਿਹਨੇ ਸਿਰੋਪਾਉ ਦਿੱਤਾ ਆ, ਮੈਂ ਉਹਦੇ ਬਾਰੇ ਜ਼ਿਆਦਾ ਨਹੀਂ ਜਾਣਦਾ, ਪਰ ਉਹ ਵੀ ਗੁਨਾਹ ਦਾ ਭਾਗੀਦਾਰ ਹੈ ਤੇ ਉਹਦੇ ਕੋਲੋਂ ਸਿਰੋਪਾਉ ਵੀ ਉਸੇ ਨੇ ਦਵਾਇਆ ਹੈ। ਹਾਂਜੀ, ਪਰ ਦੇਣ ਵਾਲਾ ਇਸ ਗੱਲ ਤੋਂ ਬਚ ਨਹੀਂ ਸਕਦਾ ਕਿ ਉਹਨੇ ਕਾਤਲ ਪਰਿਵਾਰ ਦੇ, ਸਿੱਖਾਂ ਦੇ ਦੁਸ਼ਮਣ ਪਰਿਵਾਰ ਨੂੰ, ਜਿਨ੍ਹਾਂ ਨੇ ਕਦੇ ਮਹਿਸੂਸ ਹੀ ਨਹੀਂ ਕੀਤਾ।
ਵਲਟੋਹਾ ਸਾਹਿਬ, ਇਹਦੇ ਨਾਲ ਇਹ ਵੀ ਦੱਸਿਓ, ਇਹਦੇ ਨਾਲ ਹੂੰ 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 ਹੂੰ
ਹਾਂਜੀ ਹਾਂਜੀ, ਤੇ ਜੇ ਮਾਫੀ ਵੀ ਮੰਗੀ ਤੇ ਉਸ ਗੁਰੂ ਦੇ ਸਿੱਖ ਨੇ, ਜਿਹੜਾ ਕਾਂਗਰਸ ਦਾ ਪ੍ਰਧਾਨ ਮੰਤਰੀ ਸੀ, ਉਹਦੇ ਕੋਲ ਮੰਗਵਾਈ, ਤੇ ਉਹ ਵੀ ਲਫ਼ਜ਼ੀ ਐਵੇਂ ਗੱਲ ਟਾਲਣ ਵਾਲੀ ਕੀਤੀ ਗਈ।
ਹੂੰ ਹੂੰ
ਕਦੇ ਵੀ ਜਦ ਤੱਕ ਇੰਦਰਾ ਗਾਂਧੀ ਨੂੰ ਗਲਤ ਨਹੀਂ ਕਿਹਾ ਜਾਂਦਾ, ਉਹਦੇ ਪਾਪ ਨੂੰ ਗਲਤ ਨਹੀਂ ਕਿਹਾ ਜਾਂਦਾ, ਰਾਜੀਵ ਗਾਂਧੀ ਵੱਲੋਂ ਕੀਤੇ ਹੋਏ ਗੁਨਾਹ ਨੂੰ ਗਲਤ ਨਹੀਂ ਕਿਹਾ ਜਾਂਦਾ, ਹਾਂਜੀ, ਤੇ ਓਨਾ ਚਿਰ ਤੇ ਤੁਸੀਂ ਜਿੰਨੇ ਮਰਜ਼ੀ ਪਰਦੇ ਪਾਈ ਜਾਓ।
ਹੂੰ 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 ਵਲਟੋਹਾ ਸਾਹਿਬ, ਇੱਕ ਸਿਆਸੀ ਗੱਲ ਵੀ ਕਰਨਾ ਚਾਹੁੰਦਾ ਮੈਂ, ਤੁਸੀਂ ਸਿਆਸਤ ਨਾਲ ਵੀ ਰਹੇ ਹੋ, ਪਰ ਮੈਨੂੰ ਐ ਲੱਗਦਾ ਕਿ ਪੰਜਾਬ ਵਿੱਚ ਸ਼ਾਇਦ 1984 ਤੋਂ ਬਾਅਦਲਾ ਜੋ ਵਾਕਾ ਵਾਪਰਿਆ ਉਹਦਾ ਇੰਨਾ ਰੋਸ ਹੈ ਨਹੀਂ, ਕਿਉਂਕਿ ਪੰਜਾਬ ਨੇ ਹੀ ਇੰਨੀ ਵਾਰ ਕਾਂਗਰਸ ਦੀ ਸਰਕਾਰ ਬਣਾਤੀ।
ਇਹ ਗਲਤ ਹੋਇਆ ਜੋ ਕੁਛ ਵੀ ਹੈ।
84 ਤੋਂ ਬਾਅਦ ਤਾਂ 3 ਵਾਰ ਕਾਂਗਰਸ ਦੀ ਸਰਕਾਰ ਬਣੀ ਜੀ ਪੰਜਾਬ ਦੇ ਵਿੱਚ। ਹੈਰਾਨੀ ਇਸ ਗੱਲ ਦੀ ਵੀ ਹੁੰਦੀ ਹੈ।
ਚਲੋ ਜੀ, ਮੇਰੇ ਵੱਲੋਂ ਜੰਮ ਜੰਮ ਕੇ ਕੋਈ ਸਰਕਾਰ ਬਣਾਵੇ। ਫਿਰ ਦੂਸਰੀ ਗੱਲ ਇਹ ਹੈ ਕਿ ਜਿਹੜੇ ਵੀ ਮੈਂ ਕਹਿੰਦਾ ਕਿ ਜਿਹੜਾ ਵੀ ਸੱਜਣ ਕਾਂਗਰਸ ਦੇ ਗੁਨਾਹਾਂ ਨੂੰ ਢੱਕ ਕੇ ਕਾਂਗਰਸ ਦਾ ਸਾਥ ਦਿੰਦਾ ਆ, ਤੇ ਮਹਾਰਾਜ ਉਹਨੂੰ ਸੁਮੱਤ ਬਖਸ਼ੇ ਉਹਨੂੰ ਸਿੱਖੀ ਜਜ਼ਬਾ ਬਖਸ਼ੇ, ਉਹਦੇ ਚ ਸਿੱਖੀ ਦੀ ਭਾਵਨਾ ਲਿਆਵੇ ਤੇ ਉਹਦੀਆਂ ਅੱਖਾਂ ਦੇ ਸਾਹਮਣੇ ਕਾਂਗਰਸ ਦੇ ਕੀਤੇ ਹੋਏ ਕਹਿਰ ਨੂੰ ਲਿਆਵੇ, ਉਹਦੀ ਜ਼ਮੀਰ ਜਾਗੇ ਕਿ ਇਹ ਕਾਂਗਰਸ ਜਿਹੜੀ ਹੈ, ਜਿਹਨੇ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਨਹੀਂ ਬਖਸ਼ੇ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਬਖਸ਼ਿਆ, ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਹੀਂ ਬਖਸ਼ਿਆ, ਜਿਹ 'ਚ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਦੇ ਵਿੱਚ ਗੋਲੀਆਂ ਮਾਰੀਆਂ ਸੀਗੀਆਂ, ਹਜ਼ਾਰਾਂ ਸਰੂਪ ਅਗਨ ਭੇਟ ਕਰ ਦਿੱਤੇ ਗਏ, ਚਾਹੇ ਦਰਬਾਰ ਸਾਹਿਬ ਦੇ ਅੰਦਰ ਸੀ, ਚਾਹੇ ਦਿੱਲੀ ਦੇ ਵਿੱਚ ਸੀ, ਜਾਂ ਜਿੱਥੇ ਵੀ ਕਿਤੇ ਸੀਗਾ, ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਖੂਨ ਦੇ ਨਾਲ ਰੰਗ ਦਿੱਤਾ ਗਿਆ।
ਜੀ,
ਅੱਜ ਵੀ ਉਹ ਤਸੀਹਾ ਕੇਂਦਰ ਜਿਹੜੇ ਨੇ ਕੂਕ ਕੂਕ ਕੇ ਕਹਿੰਦੇ ਆ ਕਿ ਇੱਥੇ ਇਹ ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਇੱਥੇ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ ਹੈ, ਨੌਜਵਾਨ ਭੈਣ ਦੇ ਉੱਤੇ ਭਰਾ ਨੂੰ ਨੰਗਿਆਂ ਕਰਕੇ ਪਾਇਆ ਗਿਆ ਆ, ਹਾਂਜੀ, ਤੇ ਮਾਂ ਦੇ ਸਾਹਮਣੇ ਪੁੱਤ ਨੂੰ ਨੰਗਿਆਂ ਕੀਤਾ ਗਿਆ ਆ। ਇੱਕ ਤਰ੍ਹਾਂ ਭੁੱਲ ਗਈ ਯਾਰ, ਜਿਹੜੇ ਭੁੱਲਦੇ ਆ ਰੱਬ ਉਹਨਾਂ ਨੂੰ ਸੁਮੱਤ ਬਖਸ਼ੇ, ਇਹੀ ਕਹਿ ਸਕਦਾ।
ਜੀ ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ, ਧੰਨਵਾਦ।